ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅੱਗ ਅੱਗ ਬੁਝਾਉਣ ਨੂੰ ਲੱਗੀਆਂ ਫਾਇਰ ਵਗੇੜਦੀਆਂ 7 ਗੱਡੀਆਂ ਸਮਰਾਜ ਦੇ ਨਜ਼ਦੀਕ ਪਿੰਡ ਮਾਨਕੀ ਦੇ ਸਰਕਾਰੀ ਸੈਕੰਡਰੀ ਸਕੂਲ ਤੇ ਗਰਾਊਂਡ ਦੇ ਨਾਲ ਬਣੇ ਹੋਏ ਪਰਾਲੀ ਦੇ ਡੰਪ ਨੂੰ ਲੱਗੀ ਭਿਆਨਕ ਅੱਗ ਅੱਗ ਲੱਗਣ ਤੋਂ ਤੁਰੰਤ ਹੀ ਫਾਇਰ ਵਗੇੜ ਦੇ ਕਰਮਚਾਰੀਆਂ ਨੂੰ ਸੂਚਨਾ ਦਿੱਤੀ ਗਈ ये बोल रहा ਕੀ ਰਾਜ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਜੀ ਇਹ ਕਿਸ ਚੀਜ਼ ਨੂੰ ਅੱਗ ਲੱਗੀ ਆ ਇਹ ਪਰਾਲੀ ਦਾ ਡੰਪਰ ਲਾਇਆ ਹੋਇਆ ਸੀ ਅਸੀਂ 1.5 ਡੇਕੜ ਦੇ ਕਰੀਬ ਰੱਖੇ ਵਿੱਚ ਜੀਚੋਂ ਘੱਟੋ ਘੱਟ 60% ਦੇ ਕਰੀਬ ਮਾਲ ਫੁਗ ਚੁੱਕਿਆ ਇਹ ਕਿੰਨੀਆਂ ਕੰਪਨੀਆਂ ਦਾ ਮਾਲ ਹੈ ਤੇ ਥੋਡੀ ਕੰਪਨੀ ਦਾ ਕੀ ਨਾਮ ਹੈ ਸਾਡੀ ਕਿਸਾਨ ਆਟੋ ਸੇਲ ਤੇ ਦੂਜੀ ਕੰਪਨੀ ਕਿਹੜੀ ਹੈ ਪਿੰਦੀ ਐਗਰੀਕਲਚਰ ਦਾ ਇਹ ਅੱਗ ਦੇ ਕਾਰਨ ਪਤਾ ਲੱਗੇ ਕੋਈ ਸ਼ਿਕਰ ਅੱਗ ਦੇ ਕਾਰਨ ਤਾਂ ਕੋਈ ਸ਼ਰਾਧਤੀ ਹੋ ਸਕਦੇ ਸਵੇਰੇ 6 ਵਜੇ ਇੰਨੀ ਠੰਡ 'ਚ ਕੋਈ ਘਰੋਂ ਬਾਹਰ ਤਾਂ ਕੋਣ ਨਿਕਲਦਾ ਜੋ 6 ਵਜੇ ਅੱਗ ਲੱਗੀ ਸਾਨੂੰ ਸੁਨੇਹਾ ਆਇਆ ਕਿਸੇ ਨੇ ਲੱਟਾਂ ਬੱਚੀਆਂ ਦੇਖਿਆ ਤਾਂ ਘਟੋ ਘਟ 5 ਵਜੇ ਦੇ ਕਰੀਬ ਕਿਸੇ ਨੇ ਕੋਈ ਹਰਕਤ ਕੀਤੀ ਹੋ ਘੰਟਾ ਜਿਹੜਾ ਘੰਟਾ ਬੜ ਨੂੰ ਵੀ ਲੱਗਦਾ ਇੰਨੀ ਠੰਡ ਦੇ ਵਿੱਚ ਅੱਜ ਧੁੰਦ ਵੀ ਸੀਗੀ ਉਹਦੇ ਨਾਲ ਸਦਾ ਦਾ ਵੀ ਮੌਇਸਚਰ ਤਾਂ ਸੀਗਾ ਬਹੁਤ ਜ਼ਿਆਦਾ ਮੌਇਸਚਰ ਸੀ ਜਿੰਨਾ ਜ਼ਿਆਦਾ ਕਹਿ ਦੋ ਇਹ ਪ੍ਰਾਲੀ ਕੀ ਕੰਮ ਆਉਂਦੀ ਹੈ ਇਹ ਪ੍ਰਾਲੀ ਨਾ ਸਟੀਮ ਤੇ ਬਿਜਲੀ ਬਣਾਉਣ ਦੇ ਕੰਮ ਆਉਂਦੀ ਆ ਇੱਕ ਦੋ ਜਾਂਦੀ ਔਰ ਵਿੱਚ ਆ ਜਾਂਦੀ ਇਹਨੂੰ ਅਸੀਂ ਡੰਪ ਕਰਦੇ ਹਾਂ ਜਿਵੇਂ ਜਿਵੇਂ ਸਪਲਾਈ ਹੁੰਦੀ ਹੈ ਪਹਿਲਾਂ ਤਾਂ ਫੈਕਟਰੀਆਂ ਦਾ ਆਪਣਾ ਡੰਪ ਮਾਲ ਹੁੰਦਾ ਪਹਿਲਾਂ ਉਹ ਆਪਣਾ ਖਤਮ ਕਰਦੀਆਂ ਅੰਦਰੋਂ ਫੇਰ ਬਾ ਬਾਰਦਾ ਮਾਲ ਚੁਕਣਾ ਸ਼ੁਰੂ ਕਰਦੇ ਆ ਸਕੂਲ ਦੇ ਗਰਾਊਂਡ ਦੇ ਨਾਲ ਕੀ ਸਹੀ ਰਮ ਜਿਹੜਾ ਸਹੀ ਆ ਸੀ ਜੋ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ 10 ਫੁੱਟ ਦੀ ਦੂਰੀ ਦੇਖੋ ਤੁਸੀਂ ਇੱਧਰ ਇਸ ਸਾਈਡ 10 ਫੁੱਟ ਦੀ ਸਪੇਸ ਦੇ ਕੇ ਮਾਲ ਲਾਇਆ ਹੈ ਵੀ ਵੈਂਟੀਨੇਸ਼ਨ ਕੋਈ ਇਦਾਂ ਦਾ ਕੋਈ ਨੁਕਸਾਨ ਕੰਦ ਨੂੰ ਜਾਂ ਵੈਸੇ ਵੀ ਇਹ ਗਰਾਊਂਡ ਆ ਨਾ ਕਿ ਸਕੂਲ ਸਕੂਲ ਦੀ ਗਰਾਊਂਡ ਆ ਗਰਾਊਂਡ ਤੋਂ ਇੱਥੋਂ ਸਕੂਲ ਦੀ ਇਹ ਦੂਰੀ ਵੀ ਲਾਉਂਗੇ ਘਟੋ ਘਟ 4-500 ਫੁੱਟ ਦੀ ਆ ਸਕੂਲ ਦੀ ਦੂਰੀ ਜੇ ਆਪਾਂ ਲਈਏ 4-500 ਫੁੱਟ ਦੀ ਡਿਸਟੈਂਸ ਦੀ ਹੈ ਕੋਈ ਪ੍ਰਸ਼ਾਸਨਿਕ ਕਰੀ ਆਇਆ ਹੁਣ ਹਾਂ ਤਹਿਸੀਲਦਾਰ ਸਾਹਿਬ ਆਏ ਸੀ ਮੌਕੇ ਤੇ ਕੁਝ ਕਿਹਾ ਹੋਣਾ ਕੁਛ ਨਹੀਂ ਗਿਆ ਉਹ ਲੈ ਕੇ ਡਿਟੇਲ ਉਹਨਾਂ ਪਟਵਾਰੀ ਸਾਹਿਬ ਬੁਲਾਇਆ ਸੀ ਰਕਵਾ ਨੰਬਰ ਵਗੈਰਾ ਲਿਆ ਬਾਕੀ ਜੋ ਫਾਇਰ ਗੇਟ ਦਾ ਸਾਨੂੰ ਸਾਥ ਮਿਲਿਆ ਸਮਰਾਲੇ ਵੱਲੋਂ ਵੀ ਖੰਨੇ ਵੱਲੋਂ ਵੀ ਇੰਡਸਟਰੀ ਵੱਲੋਂ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਕਿੰਨੇ ਕਿੰਨੇ ਗੱਡੀਆਂ ਲੱਗ ਚੁੱਕੀਆਂ ਨੇ ਘੱਟੋ ਘੱਟ 7-8 ਦੇ ਗਰੀਬ ਗੱਡੀਆਂ ਲੱਗ ਚੁੱਕੀਆਂ ਨੇ ਖੰਨੇ ਦੀਆਂ ਵੀ ਸਮਰਾਲੇ ਦੀਆਂ ਵੀ ਤੇ ਇੱਕ ਸਮਰ ਖੰਨੇ ਦੀ ਇੰਡਸਟਰੀ ਦੀ ਵੀ ਬੜੀ ਗੱਡੀ ਸੀ ਉਹ ਵੀ ਤੁਹਾਡੇ ਵੱਲੋਂ ਪਾਣੀ ਦਾ ਜੰਤ ਜੰਮ ਕੀਤਾ ਇਹ ਕੁਛ ਹਾਂ ਅਸੀਂ ਉਹ ਮੰਗਾਈ ਐ ਇੰਡਸਟਰੀ ਦੀ ਗੱਡੀ ਅਸੀਂ ਉਹ ਵੱਡਾ ਟੈਂਕਰ ਅਸੀਂ ਮੰਗਾਈ ਨਹੀਂ ਅਤੀਨਾ ਜੀ ਡਿਊਰਵਿੰਦਰ ਕੁਮਾਰ ਸਮਾਫਰ ਵਿਗਟੋ ਜੀ ਇੱਥੇ ਜਿਹੜੀ ਅੱਗ ਲੱਗੀ ਕਿਹੜੇ ਪਿੰਡ ਲੱਗੀ ਇਹ ਚਿੰਨਿਕਰੋ ਇਹ ਮਾਨਕੀ ਪਿੰਡ ਦੀ ਗੱਠਾ ਪਿਆ ਸੀ ਪ੍ਰਾਲੀ ਦੀਆਂ ਤੇ ਇਹ ਕਾਫੀ ਬੜਾ ਲਾਰਡ ਸੀ ਇਹਨਾਂ ਦਾ ਤੇ ਸਾਨੂੰ 6 ਵਜੇ ਕਾਲ ਆਈ 6:05 ਤੇ ਕਿ ਮਾਨਕੀ ਪਿੰਡ ਅੱਗ ਲੱਗੀ ਹੈ ਸਕੂਲ ਦੇ ਕੋਲ ਗਰਾਉਂਡ ਦਾ ਉਹਦੇ ਕੋਲੇ ਨੇ ਗੱਠਾ ਲੱਗੇ ਹੋਏ ਸੀਗੇ ਆ ਤੇ ਸਾਡੀਆਂ ਗੱਡੀਆਂ ਨੇ ਤੁਰੰਤ ਲੈ ਕੇ ਇੱਥੇ ਪਹੁੰਚੇ ਕੁਝ ਖੰਨਾ ਫਾਇਰ ਵਿਗਟ ਇਹ ਥੋਆ ਕੇ ਬੈਠੀਆਂ ਨੇ ਗੱਡੀਆਂ ਕਿਉਂਕਿ ਤ੍ਰਿਮ ਸਫੇਰ ਦੀ ਅੱਗ 6 ਵਜੇ ਦੇ ਚੱਲੇ ਨੇ ਗੱਡੀਆਂ ਲਗਾਤਾਰ ਚੱਲ ਰਹੀਆਂ ਨੇ ਕਿੰਨੀਆਂ ਗੱਡੀਆਂ ਲੱਗੀਆਂ ਕ ਇਹ ਹੁਣ ਕਿੰਨਾ ਕੁ ਥੋੜੋ-ਮੋਟ ਕਾਬੂ ਪਾਇਆ ਗਿਆ ਅੱਗ ਤੇ ਕੁਝ ਨੇ ਥੋੜਾ-ਥੋੜਾ ਕਾਬੂ ਪਾਇਆ ਗਿਆ ਬਾਕੀ ਦੇਖਦੇ ਹਾਂ ਜੀ ਸੀ ਬੀ ਨਾਲ ਫਲਾ ਕੇ ਇਸ ਤੋਂ ਪਰ ਫਿਰ ਕਾਬੂ ਪਾਇਆ ਜਾਊਗਾ ਨਾਲ ਸਕੂਲ ਆ ਸਕੂਲ ਦੇ ਨਾਲੇ ਹੈਗੀ ਆ ਹਾਂਜੀ ਕੀ ਲੱਗਦਾ ਵੀ ਸਕੂਲ ਦੇ ਨਾਲ ਹੋਣੀ ਚਾਹੀਦੀ ਸੀ ਨਹੀਂ ਦੇਖੋ ਸਕੂਲ ਨਾਲ ਹੋਣੀ ਚਾਹੀਦੀ ਕੋਈ ਧੂਆਂ ਕੋਈ ਪਰਾਲੇ ਦਾ ਧੂਆਂ ਬਹੁਤ ਹੁੰਦਾ ਅੱਗ ਲੱਗਣ ਕਰਕੇ ਵੀ ਸਾਰਾ ਧੂਆਂ ਜਿੰਦੀ ਹਵਾ ਦੀ ਫਰੈਸ਼ ਇੱਧਰ ਆ ਜੇ ਇੱਧਰ ਹੁੰਦਾ ਤਾਂ ਸਾਰਾ ਧੂਆਂ ਸਕੂਲ ਦੇ ਬੱਚਿਆਂ ਨੂੰ ਜਾਣਾ ਸੀਗਾ ਉਸ ਕਨ ਬੱਚੇ ਵੀ ਬਿਮਾਰ ਹੋ ਸਕਦੇ ਸੀ ਜਿਹੜੀ ਕੰਪਨੀ ਉਹਨੂੰ ਲਾਇਆ ਗਿਆ ਉਹਨਾਂ ਕੋਲੋਂ ਪਾਣੀ ਦੀ ਸਪਲਾਈ ਉਹਨਾਂ ਕੋ ਸਿਗਰੀ ਡੀ ਗੱਡੀ ਨੇ ਪੈਕਟੇ ਜਿ ਖੜੇ ਸੇ ਉੱਥੋਂ ਗੱਡੀ ਨੂੰ ਬੁਲਾਈ ਇਹਨਾਂ ਨੇ ਆਪਣੀ ਅਧਰੀ ਨੂੰ ਕੋ ਪਾਣੀ ਦਾ ਕੋਈ ਇੰਤਿਆਮ ਹੈ ਨਹੀਂ ਸੀਗਾ ਇਸ ਟਾਈਮ ਕੰਪਨੀ ਦੇ ਨਾਲ ਗੱਲ ਹੋਈ ਆ ਵੀ ਅੱਗ ਕਿਵੇਂ ਲੱਗੇ ਕਾਰਨ ਇਹਨਾਂ ਨਾਲ ਗੱਲ ਹੋਈ ਸੀ ਇਹ ਕਹਿੰਦੇ ਕੋਈ ਸੀ ਨੇ ਜਾ ਕੇ ਲਾਡ ਡਾਡ ਨਾਲ ਕਿਸੇ ਬੰਦੇ ਨੇ ਲਾਈ ਆ ਇਹਨਾਂ ਦੱਸੰਦਾ ਇਹ ਆ ਵੀ ਬਾਕੀ ਬੰਦੇ ਦਾ ਸਾਨੂੰ ਜਿੱਦਕ ਪਤਾ ਨਹੀਂ ਲੱਗਿਆ ਹੁਣ ਕੀ ਲੱਗਦਾ ਕਿੰਨੇ ਕ ਟਾਈਮ ਦਾ ਕਰਦੇ ਦੇਖਾ ਪੂਰਾ ਹਜੇ ਵੀ ਲੱਗ ਜੇਗੀ ਪੂਰੀ ਦਿਹਾੜੀ ਲੱਗ ਜੇਗੀ ਤੱਕ ਨਹੀਂ ਫੁਲਾਉਂਦੇ ਜਦ ਤੱਕ ਨਹੀਂ ਪੂਰੀ ਦਿਹਾੜੀ ਲੱਗ ਜੇਗੀ